ਹਾਂਜੀ ਦੋਸਤੋ, ਇਹਨਾਂ ਨੂੰ ਭਰਾ ਹੋਰਿਆਂ ਨੂੰ ਹੋਇਆ ਡਾਊਟ, ਕਹਿੰਦੇ ਮੁੱਠੀਆਂ ਦੇ ਹਿਸਾਬ ਨਾਲ ਨਾ ਜਿੰਨੇ ਪਾਉਣੇ ਆ ਅਸੀਂ, ਸਾਡੇ ਵੱਧ ਪਈ ਜਾਂਦੀ। ਮੈਂ ਵੀ ਸੋਚਿਆ ਵੱਧ ਪਈ ਜਾਂਦੀ ਹੈ। ਫਿਰ ਆਪਾਂ ਸਕੇਲ ਲੈ ਆਂਦਾ, ਸਕੇਲ ਸੀਗਾ ਆਪਣੇ ਕੋਲ ਜਮਾਂ ਨੈੱਟ। ਹੁਣ ਢਾਈ ਸੌ ਗ੍ਰਾਮ ਤੋਲਤੀ ਆਪਾਂ, ਆਹ ਦੇਖ ਸਕਦੇ ਹੋ ਤੁਸੀਂ, ਗ੍ਰਾਮ ਉੱਤੇ ਹੀ ਹੈ। ਇਧਰੋਂ D A P ਵੀ ਤੋਲ ਕੇ ਰੱਖਤੀ ਤੇ ਸੁਪਰ ਵੀ ਤੋਲ ਕੇ ਰੱਖਤੀ। ਦਸ ਠੀਕ ਹੈ, ਕੰਡਾ ਲੈ ਆਏ ਆਪਾਂ, ਚੱਕਰ ਹੀ ਕੋਈ ਨਹੀਂ। ਪਹਿਲਾਂ ਚੌੜ ਕਰਦੇ ਨਹੀਂ ਕੱਢਤੀ ਸੀ ਨਾ। ਠੀਕ ਹੈ ਜੀ। ਆਹ ਦੇਖੋ, ਇੱਕ ਸਾਈਡ ਤੇ ਬਾਈ ਪਾਈ ਜਾਂਦਾ ਰੇ ਤੇ ਦੂਜੇ ਸਾਈਡ ਤੋਂ ਹੁਣ ਦੂਜੇ ਸਾਈਡ ਤੋਂ ਸਿੱਟੀ ਜਾਂਦਾ। ਜਿਹੜੇ ਹਿਸਾਬ ਨਾਲ ਇਹ ਇੱਕ ਬੂਟੇ ਨੂੰ, ਛੇ ਸਾਲਾਂ ਦਾ ਬਾਗ ਆ ਆਪਣਾ, ਢਾਈ ਸੌ ਤੋਂ ਤਿੰਨ ਸੌ ਗ੍ਰਾਮ ਆਉਣੀ ਚਾਹੀਦੀ ਹੈ ਡੀਏਪੀ, ਇੰਨੀ ਸੁਪਰ ਆਉਣੀ ਚਾਹੀਦੀ ਢਾਈ ਤੋਂ ਤਿੰਨ ਸੌ ਗ੍ਰਾਮ। ਫੁੱਲ ਵੱਡਾ ਬੂਟਾ ਜਿਹੜਾ ਪੰਦਰਾਂ ਸਾਲ ਦਾ ਹੁੰਦਾ ਹੈ ਘੱਟੋ ਘੱਟ, ਉਸ ਨੂੰ ਚਾਹੀਦੀ ਅਰੇ ਕਿਲੋ ਦੇ ਨੇੜੇ, ਅੱਠ ਸੌ ਗ੍ਰਾਮ ਕਿਲੋ, ਜਿੰਨਾ ਕੁ ਮੈਨੂੰ ਪਤਾ ਹੈ ਤੇ ਜਿੰਨੀ ਕੁ ਮੈਂ ਜਾਣਕਾਰੀ ਰੱਖਦਾ, ਕਿਤਾਬਾਂ ਪੜ੍ਹਦਾ ਰਹਿੰਦਾ ਇਹਦੇ ਬਾਰੇ। ਤੇ ਇਹਨੂੰ ਢਾਈ ਤੋਂ ਤਿੰਨ ਸੌ ਗ੍ਰਾਮ ਚਾਹੀਦੀ ਹੈ, ਢਾਈ ਸੌ ਤਿੰਨ ਸੌ ਗ੍ਰਾਮ ਹੀ ਡੀਏਪੀ, ਢਾਈ ਤਿੰਨ ਸੌ ਗ੍ਰਾਮ ਹੀ ਸੁਪਰ। ਤੇ ਯੂਰੀਆ ਲੋੜ ਮੁਤਾਬਕ ਪਾ ਸਕਦੇ ਹਾਂ ਆਪਾਂ, ਜੇ ਜ਼ਿਆਦਾ ਪੀਲਾ ਹੈ ਤਾਂ ਥੋੜ੍ਹੀ ਜਿਹੀ ਵੱਧ ਪਾ ਦਿਓ, ਮੰਨ ਲਓ ਚਾਰ ਸੌ ਗ੍ਰਾਮ ਕਰ ਦਿਓ, ਨਹੀਂ ਤਾਂ ਢਾਈ ਤਿੰਨ ਸੌ ਗ੍ਰਾਮ ਹੀ ਯੂਰੀਆ, ਸਾਰਾ ਬਾਗ ਕਾਲਾ ਹੋ ਜਾਊਗਾ। ਬਾਕੀ ਆਪਾਂ ਤਾਂ ਉੱਤੇ ਸਪਰੇਆਂ ਕਰਤੀਆਂ ਨਾਈਟ੍ਰੋਜਨ ਦੀਆਂ ਜਿੰਨੀਆਂ ਵੀ ਸੀ, ਤੇ ਥੱਲੇ ਹੁਣ ਪਾਣੀ ਲਾਇਆ ਜਦੋਂ ਉਦੋਂ ਪਾਵਾਂਗੇ। ਗੋਡੀ ਪਈ ਜਾਂਦੀ ਹੈ ਇਹਨੂੰ, ਤੇ ਰੋਟਾਵੇਟਰ ਮਾਰ ਕੇ ਇਹਦੇ 'ਚ ਤੇ ਬਾਅਦ ਦੇ ਵਿੱਚ ਰੋਟਾਵੇਟਰ ਮਾਰ ਕੇ ਤੇ ਆਪਾਂ ਦੂਜਾ ਨਾਂ ਕੀ ਲੈਂਦੇ ਆ, ਰੋਟਾਵੇਟਰ ਮਾਰ ਕੇ ਤੇ ਪਾਣੀ ਲਾ ਦਿਆਂਗੇ ਇਹਨੂੰ ਹੁਣ। ਇਹ ਤੋਂ ਬਾਅਦ ਨਹਿਰ ਆ ਗਈ ਆਪਣੇ ਬਾਈ, ਲੰਬੀ ਮਾਈਨਰ ਨਹਿਰ ਦਾ ਪਾਣੀ ਲੱਗਦਾ ਆਪਾਂ ਨੂੰ, ਤੇ ਨਹਿਰ ਆ ਗਈ ਆ ਹੁਣ, ਫੁੱਲ ਭਰੀ ਆ। ਕੱਲ੍ਹ ਤਾਂ ਪਾਈਪਾਂ ਲਾ ਕੇ ਚਕਵਾਈ ਜਾਂਦੇ ਸੀਗੇ ਬੇਲਦਾਰ ਤੇ ਮੇਟ, ਕਹਿੰਦੇ ਸੀ ਟੁੱਟ ਨਾ ਜਾਵੇ ਚੱਕ ਲਓ, ਬਹੁਤ ਘਰਾਂ ਨੇ ਲਾਈਆਂ ਸੀ ਪਾਈਪਾਂ ਤੇ ਚੱਕਿਆ ਸੀਗਾ ਵੀ ਟੁੱਟਣ ਦਾ ਡਰ ਸੀ, ਨਹਿਰ ਬਾਹਲੀ ਜ਼ਿਆਦਾ ਭਰ ਗਈ ਸੀਗੀ। ਤੇ ਅੱਜ ਤਾਂ ਵੈਸੇ ਠੀਕ ਹੈ, ਮੇਰੇ ਖਿਆਲ 'ਚ ਘੱਟ ਹੈ, ਘਟਾਤੀ ਥੋੜ੍ਹੀ ਬਹੁਤੀ ਉਹਨਾਂ ਨੇ, ਕੱਲ੍ਹ ਬਾਹਲਾ ਪਾਣੀ ਛੱਡ ਛੁੱਟਤਾ ਸੀ ਕਿਤੇ। ਬਾਕੀ ਛੋਟਾ ਕੰਡਾ ਰੱਖਿਆ ਕਰੋ, ਔਸਤ ਬਣਾ ਲੇ, ਉਹ ਭਾਂਡਾ ਹਿਸਾਬ ਰੱਖ ਲੇ, ਛੋਟਾ ਕੰਡਾ ਆ ਜਾਂਦਾ, ਛੋਟਾ ਜਿਹਾ ਹੁੰਦਾ ਉਹ ਢਾਈ ਤਿੰਨ ਸੌ ਦਾ ਆ ਜਾਂਦਾ, ਉਹ ਮਿਣ ਕੇ ਚੀਜ਼ ਪਾਇਆ ਕਰੋ, ਕਿਉਂਕਿ ਕੁਆਲਿਟੀ ਕਿੰਨੂ ਦੀ ਤੇ ਹੋਰ ਚੀਜ਼ਾਂ ਦਾ ਬਹੁਤ ਡਿਪੈਂਡਡ ਹੈ ਰਹਿੰਦਾ ਵੀ ਸਾਈਜ਼ ਕਿੰਨੂ ਦਾ, ਕਿਉਂਕਿ ਚੀਜ਼ਾਂ ਮਿਣ ਕੇ ਪੈਣੀਆਂ ਚਾਹੀਦੀਆਂ। ਜੱਟ ਕਾ ਸੌਦਾ ਖੁੱਲ੍ਹੀ ਨਹੀਂ ਪਾਈ ਪਾਉਣੀ ਚਾਹੀਦੀ, ਕਈ ਚੀਜ਼ਾਂ ਦੀ ਘਾਟ ਵਾ ਵਾਧ ਹੁੰਦੀ ਆ ਆਪਣੇ, ਉਹ ਆਪਾਂ ਜੱਟ ਕਾ ਸੌਦਾ ਵੱਧ ਪਾ ਦਿੰਦੇ ਹਾਂ, ਵੱਧ ਨਹੀਂ ਪੈਣੀ ਚਾਹੀਦੀ, ਮਿਣ ਕੇ ਚੀਜ਼ ਪਾਇਆ ਕਰੋ। ਜਿੰਨੇ ਵੀ ਭਰਾ ਦੋਸਤ ਹੈ ਬਾਗਾਂ ਵਾਲੇ ਹੈ, ਹਰ ਚੀਜ਼ ਮਿਣ ਕੇ ਪਾਇਆ ਕਰੋ। ਔਸਤ ਢਾਈ ਤਿੰਨ ਸੌ ਗ੍ਰਾਮ ਛੇ ਸੱਤ ਸਾਲ ਦੇ ਬਾਗ ਨੂੰ ਇੰਨੀ ਕੁ ਪੈਣੀ ਚਾਹੀਦੀ ਹੈ ਡੀ ਏ ਪੀ, ਇੰਨੀ ਕੁ ਸੁਪਰ ਪੈਣੀ ਚਾਹੀਦੀ ਹੈ ਅਤੇ ਯੂਰੀਆ ਲੋੜ ਮੁਤਾਬਕ। ਤੁਹਾਨੂੰ ਕਿਹਾ ਵੀ ਜੇ ਜ਼ਿਆਦਾ ਪੀਲਾ ਥੋੜ੍ਹੀ ਜਿਹੀ ਹੱਥ ਖੋਲ੍ਹ ਲਿਓ ਅਤੇ ਜੇ ਕਿਤੇ ਘੱਟ ਪੀਲਾ ਤਾਂ ਉਸ ਹਿਸਾਬ ਨਾਲ ਕਰ ਲਿਓ। ਠੀਕ ਹੈ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰਿਓ ਮਿਹਰਬਾਨੀ ਕਰਕੇ। ਜਿੰਨੇ ਵੀ ਬੰਦੇ ਵੇਖਦੇ ਹੋਏ, ਹੋਰ ਵੀ ਵਧੀਆ ਵਧੀਆ ਜਾਣਕਾਰੀਆਂ ਤੁਹਾਨੂੰ ਦੇਵਾਂਗੇ ਅਸੀਂ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇੱਕ ਬੰਦਾ ਸਾਡਾ ਰੇਹ ਲਈ ਆਉਂਦਾ ਹੈ, ਬਾਈ ਕਹਿੰਦਾ ਮੈਂ ਪਾਉਣਾ ਤੈਨੂੰ, ਮੈਨੂੰ ਜ਼ਿਆਦਾ ਤਰੀਕਾ ਹੈ। ਮੈਂ ਕਿਹਾ ਚੱਲ ਠੀਕ ਹੈ, ਤੂੰ ਪਾ ਦੇ। ਤਾਏ ਦਾ ਮੁੰਡਾ ਆਪਣੇ। ਇੱਕ ਸਾਈਡ 'ਤੇ ਸਿੱਟੀ ਆ, ਇੱਕ ਸਾਈਡ 'ਤੇ ਜਿਵੇਂ ਇਹ ਸਿੱਟੀ ਜਾਂਦਾ, ਇੱਕ ਸਾਈਡ 'ਤੇ ਤੂੰ ਸਿੱਟੀ ਆ। ਤਿੰਨ ਤਿੰਨ ਮੁੱਠੀਆਂ ਸਿੱਟੀਆਂ ਹੀ ਚੰਗਾ, ਤਿੰਨ ਮੁੱਠੀਆਂ ਦੇ ਆਰਾਮ ਨਾਲ ਢਾਈ ਤਿੰਨ ਸੌ ਗ੍ਰਾਮ ਹੋ ਜੂਗੀ ਇੱਕ ਬੂਟੇ ਨੂੰ। ਜਾਂ ਐਂ ਕਰ ਓਏ, ਇਹਨੂੰ ਫੜਾ ਦੇ, ਤੂੰ ਭਰ ਭਰ ਕੇ ਲਈ ਆ, ਆਪੇ ਪਾਈ ਜਾਊਗਾ। ਤੂੰ ਭਰ ਭਰ ਲਈ ਆ, ਇਹਦੇ ਕੋਲ ਮੁੱਕ ਗਈ ਹੁਣ, ਇਹਨੂੰ ਫੜਾ ਦੇ। ਹਾਂ ਹੈਂ, ਝੋਲੀ ਧਰਿਆ ਹੀ ਚੰਗਾ ਹਰਜਿੰਦਰ, ਉਹ ਝੋਲੀ ਧਰਿਆ ਹੀ ਉਹ ਆਂਦਾ
ਇੱਥੇ ਲਿਆ ਝੋਲੀ ਇੱਧਰ ਹੀ।
ਇੱਥੇ ਲਿਆ। ਚੱਲ ਯਾਰ ਆ ਬਾਈ, ਹੁਣ ਪਤਾ ਲੱਗਣ ਲੱਗਿਆ ਚਮਕਦੇ ਆ ਜਦੋਂ ਬੂਟੇ।
ਲਾਇਆ ਇੱਕ
ਫੁੱਲ ਫਲ ਆਇਆ ਪਿਆ ਹੁਣ, ਫੁੱਲ ਐ ਚਿੱਟੇ ਹੋ ਗਏ ਜਮਾਂ। ਇੱਧਰਲੇ ਪਾਸੇ ਤੁਹਾਨੂੰ ਪਤਾ ਲੱਗੂਗਾ, ਆਹ ਦੇਖੋ ਫੁੱਲ ਆਇਆ ਜਮਾਂ। ਪਰ ਆਪਾਂ ਮਿਹਨਤ ਚੰਗੀ ਕਰਦੇ ਹਾਂ, ਇਹ ਗੱਲ ਨਹੀਂ ਮਿਹਨਤ ਨਹੀਂ ਕਰਦੇ। ਪਰਮਾਤਮਾ ਦੀ ਮਿਹਰ ਨਾਲ ਜਿੰਨੀ ਕੁ ਜੋਗੇ ਹਾਂ ਪੂਰੀ ਮਿਹਨਤ ਕਰੀਦੀ ਇਹਨਾਂ ਤੇ ਲੰਗੜੇ ਵਿੱਚ। ਹਾਂਜੀ ਦੋਸਤੋ, ਆਹ ਦੇਖੋ, ਇਹ ਘੇਰੇ ਦੇ ਘੇਰੇ ਤੱਕ ਗੋਡੀ ਪੈਣੀ ਜ਼ਰੂਰੀ ਹੁੰਦੀ ਹੈ। ਜਿੰਨੀ ਉੱਤੋਂ ਛਾਂ ਆਉਂਦੀ ਹੈ, ਜਿੰਨਾ ਬੂਟੇ ਦਾ ਆਕਾਰ ਹੈ, ਉੱਥੋਂ ਤੱਕ ਗੋਡੀ ਪੈਣੀ ਜ਼ਰੂਰੀ ਹੁੰਦੀ ਆ। ਆਹ ਦੇਖੋ, ਠੀਕ ਹੈ ਨਾ? ਤੇ ਥੋੜ੍ਹੀ ਜਿਹੀ ਡੂੰਘੀ ਪਾਉਣਗੇ ਚੰਗੀ ਗੱਲ ਹੈ। ਸਾਡੇ ਥੋੜ੍ਹਾ ਥਾਂ ਕਰੜਾ ਹੋਇਆ ਪਿਆ ਤੇ ਚਾਚੀ ਥੋੜ੍ਹਾ ਜਿਹਾ ਪੋਲਾ ਮਾਰਦੀ ਹੈ। ਚਾਚੀ ਨੂੰ ਅਸੀਂ ਹੁਣ ਰਾਜਸਥਾਨ ਵਾਲਾ ਪੋਸਤ ਲਿਆ ਕੇ ਦੇਵਾਂਗੇ, ਫੇਰ ਜਾ ਕੇ ਗੱਲ ਬਣੂਗੀ।
ਬਸ ਸਹੀ ਆ। ਨਾ ਬਾਈ ਨਾ ਨਾ, ਐ ਤੁਹਾਡੇ ਰੋਜ਼ ਰੋਜ਼ ਗੋਲੀ ਨਹੀਂ ਰੱਖੇਗੇ। ਬੂਟਾ ਲੈ ਕੇ ਤੇ ਬਾਹਰ ਪੁੱਠੇ ਸਾਨੂੰ ਅੱਗੇ ਘੱਲ ਦਿੰਦੇ।
ਨਾ ਨਾ ਨਾ, ਗਲਤ ਨਾ ਬੋਲੋ, ਵੀਡੀਓ ਬਣੀ ਜਾਂਦੀ ਨਾ।
ਹਾਂ, ਕੋਈ ਲੜਾਈ ਕਰਦੇ ਰਹਿੰਦੇ ਸਾਰੀ।
ਨਾ ਲੜੋ, ਨਾ ਲੜੋ, ਨਾ ਲੜੋ, ਨਾ ਲੜੋ। ਲੇਬਰ ਸਾਡੀ ਚੰਗੀ ਹੈ, ਸਿਆਣੀ ਹੈ, ਲੜਦੀ ਤਾਂ ਹੈ ਹੀ ਨਹੀਂ। ਜਿੱਦੇ ਲੜੇ ਉਹਦੇ ਡਾਂਗਾ ਸੋਟੀਆਂ ਨਾਲ ਲੜਦੀ ਹੈ, ਫਿਰ ਸਿੱਧੀ ਪੁਲਿਸ ਹੀ ਸਾਦੀ ਹੈ,
ਧੱਕੇ ਨਾਲ ਹੀ ਲੜਾਈ ਲਈ ਜਾਂਦੇ ਲੈ ਬੂਟੇ ਖਾਤਰ।
ਸਿੱਧੀ ਪੁਲਿਸ ਹੀ ਸਾਦੀ ਹੈ ਜਿੱਦੇ ਲੜੇ, ਸੌ ਨੰਬਰ ਤੇ ਕਾਲ ਕਰਕੇ।
ਠੀਕ ਹੈ ਦੋਸਤੋ, ਮਿਹਰਬਾਨੀ, ਧੰਨਵਾਦ। ਜੇ ਕੋਈ ਸਵਾਲ ਪੁੱਛਣਾ ਹੋਵੇ ਤਾਂ ਕਮੈਂਟ ਕਰ ਦਿਆ ਕਰੋ। ਹਜੇ ਚੈਨਲ ਨੇ ਥੋੜ੍ਹੀ ਗਰੋ ਘੱਟ ਕਰੀ ਹੈ, ਆਪਣੇ ਚੈਨਲ ਨੂੰ ਸਪਾਂਸਰ ਨਹੀਂ ਕਰਾਇਆ ਗਿਆ। ਨਹੀਂ, ਆਮ ਤੌਰ ਤੇ ਲੋਕ ਸਪਾਂਸਰ ਕਰਾ ਲੈਂਦੇ ਆ, ਫਿਰ ਉਹ ਵੀਡੀਓ ਅੱਗੇ ਆ ਜਾਂਦੀ ਹੈ ਛੇਤੀ ਤੇ ਚੈਨਲ ਛੇਤੀ ਗਰੋ ਕਰ ਜਾਂਦਾ। ਮਿਹਰਬਾਨੀ ਕਰਕੇ ਨਾ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ ਸਾਰਿਆਂ ਦਾ। ਚੱਲ ਚੱਲ ਚੱਲ, ਨਾ ਨਾ ਲੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਤੁਹਾਨੂੰ ਦੱਸਿਆ ਸੀ ਨਾ ਜਿਹੜੀ ਖਾਦ ਪਾਵਾਂਗੇ ਆਪਾਂ, ਤੇ ਉਹ ਤੁਹਾਨੂੰ ਦੱਸਾਂਗੇ ਸਾਰੇ ਭਰਾਵਾਂ ਨੂੰ। ਤੇ ਆਪਾਂ ਡੀ ਏ ਪੀ ਪਾ ਰਹੇ ਹਾਂ ਆਪਣੇ, ਦੂਜੀ ਸੁਪਰ ਸ਼ਾਮ ਨੂੰ ਲਿਆਵਾਂਗੇ ਯਾਰ, ਉਹ ਹੈ ਨਹੀਂ ਸੀ ਐਟ ਟਾਈਮ ਘਰੇ। ਡੀ ਏ ਪੀ ਪਾ ਰਹੇ ਹਾਂ ਸਾਰੇ ਬੂਟਿਆਂ ਨੂੰ, ਤੇ ਉਦੋਂ ਬਾਅਦ ਰੂੜੀ ਵਾਲੀ ਰੇਹ ਤਿਆਰ ਆ ਆਪਣੇ, ਉਹ ਹਿਲਾ ਜੇ ਦਿੱਤੀ ਸੀ, ਉਹ ਫਿਰ ਉਹ ਸੁੱਕ ਬਰੂਰੀ ਹੋ ਗਈ ਹੈ ਜਮਾਂ। ਉਹ ਪਾਉਣੀ ਹੈ, ਰੂੜੀ ਵਾਲੀ ਪਾਉਣੀ ਹੈ ਇਹਦੇ ਥੱਲੇ, ਤੇ ਜ਼ੀਰੋ ਬਵੰਜਾ ਚੌਂਤੀ ਦੀ ਤੇ ਤੇਰਾਂ ਜ਼ੀਰੋ ਪੰਤਾਲੀ ਦੀਆਂ ਤਾਂ ਸਪਰੇਆਂ ਕਰ ਹੀ ਦਿੱਤੀਆਂ ਦੋ ਦੋ ਇਹਦੇ ਤੇ। ਇੱਕ ਸਪਰੇਅ ਹੋਰ ਜ਼ੀਰੋ ਬਵੰਜਾ ਚੌਂਤੀ ਦੀ, ਇੱਕ ਤੇਰਾਂ ਜ਼ੀਰੋ ਪੰਤਾਲੀ ਦੀ ਹੋਰ ਕਰਨੀ ਹੈ। ਤਿੰਨ ਤਿੰਨ ਸਪਰੇਆਂ ਹੋ ਜਾਣਗੀਆਂ, ਫਿਰ ਬਾਗ ਧੋਖਾ ਨਹੀਂ ਖਾਂਦਾ ਗਾ, ਮਤਲਬ ਫਲ ਡਿੱਗਦਾ ਨਹੀਂ ਗਾ ਫਿਰ, ਜਿੰਨੇ ਫੁੱਲ ਆ ਝੱਲ ਲੈਂਦਾ। ਠੀਕ ਹੈ, ਇੱਕ ਸਾਡੇ ਡਾਕਟਰ ਸਾਹਿਬ ਆ, ਉਹਦੇ ਨਾਲ ਮਿਲਾਉਣਾ ਤੁਹਾਨੂੰ। ਆ ਜਾਓ ਡਾਕਟਰ ਸਾਹਿਬ, ਆਓ। ਆਹ ਸਾਡੇ ਡਾਕਟਰ ਸਾਹਿਬ ਹੈ, ਇਹ ਇਹ ਬਹੁਤ ਗਿਆਨ ਦਿੰਦਾ ਹੈ। ਇਹ ਸਾਰਿਆਂ ਤੋਂ ਜ਼ਿਆਦਾ ਗਿਆਨ ਤਾਂ ਇਹ ਦਿੰਦਾ ਵਾਲਾਂ ਵਾਸਤੇ, ਕਹਿੰਦਾ ਵੀ ਵਾਲਾਂ ਦੀ ਗਰੋਥ ਕਿਵੇਂ ਹੋਊਗੀ।
ਮੈਂ ਵੇਖ ਕੇ ਤਾਂ ਇਹ
ਇਹ ਇੱਕ ਇਹ ਦਿੰਦਾ ਵਾਲਾਂ ਬਾਰੇ ਗਿਆਨ, ਆ ਵੇਖੋ ਚਮਕਦੀ ਹੈ। ਇੱਕ ਇੱਧਰਲਾ ਵੀ ਵਾਲਾਂ ਬਾਰੇ ਗਿਆਨ ਬਹੁਤ ਦਿੰਦਾ ਸਾਨੂੰ। ਤੇ ਜੇ ਕਿਸੇ ਨੂੰ ਵਾਲ ਝੜਨ ਦੀ ਪ੍ਰੋਬਲਮ ਹੈ ਨਾ, ਤਾਂ ਤੁਸੀਂ ਮੇਰੇ ਭਰਾ ਇਹਨਾਂ ਦੋਵਾਂ ਤੋਂ ਆਪਣੇ ਰਾਏ ਲੈ ਸਕਦੇ ਹੋ, ਬਹੁਤ ਤਕੜੀ ਰਾਏ ਦਿੰਦੇ ਆ ਇਹ। ਬਾਕੀ ਆਪਣੇ ਠੀਕ ਹੈਗੇ ਆ, ਆਪਣੇ ਡੰਗ ਲਾਉਣ ਜੋਗੇ ਹੈਗੇ ਆ ਵਾਲ ਸਿਰ ਤੇ।
ਤੈਨੂੰ ਕਮੈਂਟ ਕਰਨਗੇ ਕਿੱਥੇ ਕਰੇ।
ਆ ਜਾਓ। ਆ ਬੂਟਿਆਂ ਨੂੰ ਫਲ ਤਾਂ ਬਹੁਤ ਆਇਆ ਹੋਣਾ ਸੀ, ਗੋਡੀ ਤੁਹਾਨੂੰ ਕਿਹਾ ਸੀ ਨਾ ਸਫਾਈ ਕਰਾਤੀ ਹੈ ਥੱਲਿਓਂ, ਤੇ ਹੁਣ ਖੁਰਪੇ ਨਾਲ ਲੇਬਰ ਲੱਗੀ ਪਈ ਆ ਆਪਣੀ, ਖੁਰਪੇ ਨਾਲ ਕਰਾਉਣੇ ਆ। ਖੁਰਪੇ ਨਾਲ ਗੋਡੀ ਕਰਾ ਕੇ ਗੋਡੀ ਪਾ ਰਹੀ ਆ ਲੇਬਰ, ਖੁਰਪੇ ਨਾਲ ਗੋਡੀ ਕਰਾ ਕੇ ਤੇ ਉਦੋਂ ਬਾਅਦ ਡੀ ਏ ਪੀ ਸੁਪਰ ਤੇ ਯੂਰੀਆ ਜਿੰਨੀ ਕੁ ਮਾਤਰਾ ਚਾਹੀਦੀ ਹੈ। ਆ ਦੇਖੋ ਖੁਰਪੇ ਨਾਲ ਗੋਡੀ ਕਰਤੀ ਵੀਰੇ, ਵਧੀਆ ਗੋਡੀ ਕਰਦੀ ਹੈ ਲੇਬਰ, ਚੰਗੀ ਹੈ, ਖਰਾ ਇਮਾਨਦਾਰ ਹੈ। ਸਾਰੇ ਦੋਸਤਾਂ ਮਿੱਤਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਸਾਡਾ ਚੈਨਲ ਹਜੇ ਤਾਈਂ ਗਰੋ ਨਹੀਂ ਕਰੇਗੀ ਤੇ ਗਰੋ ਕਰੀ ਜਾਂਦਾ, ਤੇ ਤੁਸੀਂ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਬੰਦੇ ਵੀਡੀਓ ਵੇਖਣ ਸਾਡੀ। ਆ ਤੁਹਾਨੂੰ ਮੈਂ ਜਾਮਨ ਉੱਤੇ ਦਿਖਾਈ ਸੀ ਨਾ, ਜਾਮਨ ਨੂੰ ਫਲ ਆਇਆ ਪਿਆ, ਤੇ ਇਹ ਪੰਜ ਸਾਲ ਦੀ ਜਾਮਨ ਹੈ ਸਾਰੀ। ਉਹ ਦੇਖੋ ਤੁਸੀਂ ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖੋ ਇਹਨੂੰ ਫਲ ਆਇਆ ਪਿਆ, ਐਤਕੀ ਆਇਆ ਜ਼ਿਆਦਾ, ਐਤਕੀ ਆਇਆ ਆਇਆ ਪਹਿਲਾਂ ਵੀ ਸੀਗਾ, ਪਿਛਲੇ ਸਾਲ ਵੀ, ਪਿਛਲੇ ਸਾਲ ਥੋੜ੍ਹਾ ਜਿਹਾ ਘੱਟ ਆਇਆ ਸੀ। ਆ ਦੇਖੋ, ਆਹ ਪਨੀਰੀ ਆ ਨਾਲ ਲੱਗੀ ਸੀ ਆਪਣੇ, ਫਿਰ ਆਪਣੇ ਪੌਦੇ ਪੂਰੇ ਸੀਗੇ ਤੇ ਪਨੀਰੀ ਉਵੇਂ ਰਹਿ ਗਈ ਹੈ, ਇਹ ਫਲ ਚੱਕੀ ਖੜੀ ਹੈ। ਆਹ ਬਦਾਮਾਂ ਦਾ ਬੂਟਾ ਜਿਹੜਾ ਆਪਣਾ ਤੁਹਾਨੂੰ ਇਹ ਦਿਖਾਇਆ ਸੀ ਮੈਂ, ਇਹ ਵੀ ਆਹ ਦੇਖੋ ਤਿਆਰ ਹੋਈ ਜਾਂਦਾ ਹੈ। ਆਹ ਬਦਾਮ ਹੈ ਬਾਈ ਜੀ, ਆਹ ਸਾਰੇ ਬਦਾਮ ਹੈ। ਦੇਖਣ ਨੂੰ ਇਹ ਆੜੂ ਵਰਗੇ ਲੱਗਦੇ ਆ, ਕਿਉਂਕਿ ਇਹ ਆੜੂ ਤੋਂ ਹੀ ਪੇਂਦ ਕੀਤਾ ਜਾਂਦਾ ਬੂਟੇ ਨੂੰ, ਆੜੂ ਤੋਂ ਹੀ ਪੇਂਦ ਕੀਤਾ ਜਾਂਦਾ। ਮਲੇਰਕੋਟਲੇ ਸਾਈਡ ਮਿਲ ਜਾਂਦੇ ਆ ਉਹ ਬੂਟੇ ਬਹੁਤ ਇਹਦੀ ਪਨੀਰੀ, ਤੇ ਆਪਣੇ ਹੋ ਜਾਂਦੇ ਆ, ਐਡੀ ਕੋਈ ਗੱਲ ਨਹੀਂ ਗੀ ਵੀ ਆਪਣੇ ਹੁੰਦੇ ਨਹੀਂ ਪੌਦੇ, ਇਹ ਹੋ ਜਾਂਦੇ ਆ। ਠੀਕ ਹੈ ਦੋਸਤੋ, ਮਿੱਤਰੋ, ਭਰਾਵੋ, ਵੀਰੋ, ਬਹੁਤ ਬਹੁਤ ਮਿਹਰਬਾਨੀ ਵੀਡੀਓ ਦੇਖਣ ਵਾਸਤੇ, ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਗੇ ਵੀ ਤੁਹਾਨੂੰ ਜਿੰਨੀਆਂ ਵੀ ਆਪਾਂ ਖਾਦਾਂ ਜਾਂ ਹੋਰ ਪਾਵਾਂਗੇ ਤੇ ਉਹ ਅਸੀਂ ਪਾਵਾਂਗੇ ਵੀਡੀਓ ਤੁਹਾਨੂੰ।
ਰਹਿਣ ਦੇ, ਬਾਗ ਦਾ ਵੱਡਾ ਇੰਜੀਨੀਅਰ ਆ।
ਠੀਕ ਹੈ, ਮਿਹਰਬਾਨੀ, ਧੰਨਵਾਦ। ਆ ਬਾਕੀ ਆ ਗੰਜੇ ਤੋਂ ਸਲਾਹ ਲੈਣੀ ਹੋਈ ਤਾਂ ਕੋਈ ਲੈ ਸਕਦੇ ਹੋ ਤੁਸੀਂ।